ਨਾਮ ਵਿਜੇ ਕੁਮਾਰ, ਮੈਂ ਸੀਪੀਆਈਐਮ ਪਾਰਟੀ ਵੱਲੋਂ ਬਿਲੋਂਗ ਕਰਦਾ ਵਾਂ, ਕਮਿਊਨਿਸਟ ਪਾਰਟੀ ਵੱਲੋਂ। ਵੇਖੋ ਜੀ, ਇੱਕ ਗਰੀਬ ਪਰਿਵਾਰ ਦੇ ਨਾਲ ਉਹਨੇ ਆਪਣਾ ਬੱਚਾ ਵਿਆਹਿਆ। 55 ਸਾਲ ਦੀ ਮਾਂ ਦੀ ਉਮਰ ਏ, ਕੱਲਾ ਕੱਲਾ ਬੱਚਾ ਘਰ ਦੇ ਵਿੱਚ ਕਮਾਉਣ ਵਾਲਾ ਸੀ, ਉਹਦੇ ਸਿਰ ਤੇ ਮਾਂ ਘਰ-ਬਾਰ ਚੱਲਦਾ ਸੀ। ਵੇਖੋ ਜੀ, ਸਹੁਰਾ ਪਰਿਵਾਰ ਨੇ ਉਹਨੂੰ ਇੰਨਾ ਕੁ ਹਰਾਸਮੈਂਟ ਕੀਤਾ ਕਿ ਜੋ ਅਸੀਂ ਬਿਆਨ ਨਹੀਂ ਕਰ ਸਕੇ। ਮੌਕੇ ਦੇ ਜਿਹੜੇ ਸਾਰਾ ਗਲੀ ਮੁਹੱਲਾ ਜਿਹੜਾ ਵੇ, ਕਈ ਵਾਰੀ ਇਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਗਲੀ ਮੁਹੱਲੇ ਦੇ ਤਹਿਤ ਵੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਤੇ ਅੱਜ ਉਹਦੇ ਬੱਚੇ ਦੀ ਜਿਹੜੀ ਇਹ ਡੈੱਡ ਬੋਡੀ ਇਹਨਾਂ ਨੇ ਰਾਤੀ ਘਰ ਭੇਜਤੀ ਹੈ। ਪ੍ਰਸ਼ਾਸਨ ਕੋਲੋਂ ਇਹੋ ਹੀ ਮੰਗ ਕਰਦੇ ਆ ਕਿ ਇਹਨਾਂ ਦੋਸ਼ੀਆਂ ਨੂੰ ਤੁਰੰਤ ਤੋਂ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਏ। ਓਨੀ ਦੇਰ ਅਸੀਂ ਡੈੱਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਜਾਏਗਾ, ਜਿੰਨਾ ਚਿਰ ਗ੍ਰਿਫਤਾਰ ਨਹੀਂ ਹੋਣਗੇ।
ਇਹ ਇਸ ਤਰ੍ਹਾਂ ਬੇਨਤੀ ਆ ਵੀ ਇਹ ਜਿਹੜਾ ਬੇਟਾ ਨਾ, ਇਹ ਵਿਆਹਿਆ ਸੀ ਤੇ ਇਹਦੇ ਜਿਹੜੇ ਸਹੁਰੇ ਆ ਨਾ, ਉਹ ਲੜਕੀਆਂ ਨੂੰ ਸ਼ਹਿ ਦੇ ਕੇ ਤੇ ਆਪਦੇ ਘਰ ਲੈ ਜਾਂਦੇ ਸੀ। ਇਹ ਬੱਚੇ ਨੂੰ ਉਹ ਲੜਕੀਆਂ ਤੋਂ ਗੰਦ ਬੁਲਾਉਂਦੇ ਸੀ। ਇਹ ਬੱਚਾ ਬੜੇ ਟੈਨਸ਼ਨ ਸੀ। ਮਾਂ ਇਹਦੀ ਜਿਹੜੀ ਆ, ਉਹ ਵਿਚਾਰੀ ਇਸ ਬੱਚੇ ਦੇ ਰੋਟੀ ਪਾਣੀ ਦਾ ਗੁਜ਼ਾਰਾ ਕਰਦੀ ਸੀ। ਇਹਨਾਂ ਨੇ ਕਈ ਪਰੇ ਪੰਚਾਇਤਾਂ ਵੀ ਘੱਲੀਆਂ ਭਈ ਬੇਟੀ ਨੂੰ ਸਮਝਾਓ, ਬੇਟੀ ਘਲਾਓ, ਬੇਟੀ ਦੀ ਸਾਡੀ ਸੇਵਾ ਕਰੇ, ਆਪਣੇ ਘਰ ਸਾਂਭੇ। ਪਰ ਇਹਦੇ ਬਾਵਜੂਦ ਕੱਲ੍ਹ ਇਹ ਘਟਨਾ ਵਾਪਰ ਗਈ। ਉਹ ਸਿਰਫ ਇੰਨਾ ਹੀ ਪੁੱਛਣ ਗਿਆ ਭਈ ਮੇਰੇ ਗੰਦ ਕਿਉਂ ਬੋਲਿਆ ਜਾਂਦਾ ਹੈ ਜਾਂ ਮੇਰਾ ਕੀ ਕਸੂਰ ਆ, ਮੈਂ ਤਾਂ ਕਈ ਵਾਰ ਆਇਆ ਲੈਣ ਦੇਣ, ਪਰ ਉਹਦੀ ਜਿਹੜੀ ਬਾਡੀ ਆ ਉਹ ਆ ਗਈ। ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਭਈ ਇਸ ਬਿਰਧ ਔਰਤ ਦਾ, ਇਸ ਮਾਤਾ ਦਾ, ਜਿਹਦਾ ਇਕਲੌਤਾ ਪੁੱਤ ਇਹਦਾ ਸਹਾਰਾ ਸੀ, ਇਹਦੀ ਮਦਦ ਵੀ ਕੀਤੀ ਜਾਵੇ ਔਰ ਇਹਨੂੰ ਇਨਸਾਫ ਦਿਵਾਇਆ ਜਾਵੇ। ਧਮਕੀਆਂ ਲਾਉਂਦੇ ਸੀ। ਸਾਡੀ ਇਹ ਬੇਨਤੀ ਹੈ ਵੀ ਇਸ ਬਿਰਧ ਮਾਤਾ ਦੀ ਸਰਕਾਰੀ ਤੌਰ ਤੇ, ਸਮਾਜਿਕ ਤੌਰ ਤੇ ਮਦਦ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਨ ਦੀ ਇਹ ਜਿਹੜੀ ਆ ਕਾਰਵਾਈ ਸ਼ੁਰੂ ਕਰੇ।
ਅਗਰ ਕੱਲ ਰਾਤ ਦਾ ਇਹ ਇਨਸੀਡੈਂਟ ਹੈਗਾ, ਲੜਕਾ ਸੀਗਾ, ਉਹਦੀ ਮੈਰਿਜ ਹੋਈ ਸੀਗੀ, 88 ਫੁੱਟੀ ਕੋਈ ਏਰੀਆ ਹੈਗਾ ਰੋਡ ਤੇ, ਉੱਥੇ ਦੀ ਵਾਈਫ ਕੋਮਲ, ਕੋਮਲ ਨਾਲ ਸ਼ਾਦੀਸ਼ੁਦਾ ਸੀਗਾ ਤੇ ਉਹ ਇਹਨਾਂ ਦਾ ਡਿਸਪਿਊਟ ਸੀਗਾ ਆਪਸ ਦੇ ਵਿੱਚ। ਜਿਹੜੇ ਲੜਕੀ ਵਾਲੇ ਥੋੜ੍ਹੇ ਇਹਨਾਂ ਨੂੰ ਸੁਣਨ ਚ ਆਇਆ ਵੀ ਇਹ ਲੜਕਾ ਵੀ ਇਕੱਲਾ ਸੀਗਾ, ਉਹਦੀ ਮਦਰ ਸੀ ਨਾਲ, ਤੇ ਉਹਨਾਂ ਨੂੰ ਕਰਦੇ ਹੀ ਤੰਗ ਪਰੇਸ਼ਾਨ ਵੀ ਇਹਨਾਂ ਦਾ ਆਮ ਤਾਂ ਹੁੰਦਾ ਵੀ ਕੁੜੀ ਨੂੰ ਦਾਜ ਲਿਆਉਣ ਲਈ ਤੰਗ ਕਰਦੇ ਆ, ਇਹ ਉਲਟਾ ਸੀ ਮੈਟਰ। ਉਹ ਕੁੜੀ ਕਹਿੰਦੀ ਵੀ ਉਹ ਕਿਰਾਏ ਤੇ ਰਹਿੰਦੇ ਨੇ, ਕਹਿੰਦੇ ਵੀ ਸਾਨੂੰ ਆਪਣੇ ਘਰ ਸਾਡੇ ਨਾਮ ਲਾਓ ਲੜਕੇ ਵਾਲੇ, ਤੇ ਉਹਨਾਂ ਦੀ ਚੱਲਦੀ ਰਹੀ ਗੱਲਬਾਤ। ਪਰ ਕੱਲ ਲੜਕਾ ਮਤਲਬ ਤੰਗ ਆ ਗਿਆ ਉਹਨਾਂ ਤੋਂ, ਉਹਨੂੰ ਕੁੱਟਮਾਰ ਵੀ ਕਰਦੇ ਸੀਗੇ ਇਹ। ਉਹਦੇ ਜਦੋਂ ਘਰ ਬੁਲਾਉਂਦੇ ਸੀਗੇ, ਜੋ ਕੈਸ਼ ਹੋ ਗਿਆ ਉਹ ਵੀ, ਉਹਦਾ ਬੱਚਾ ਸੀਗਾ ਛੋਟਾ, ਉਹਦੇ ਵਾਸਤੇ ਜਾਂਦਾ ਸੀ। ਤੇ ਉਹਨੇ ਕੱਲ ਆਪਣੀ ਜਿਹੜੀ ਜੀਵਨ ਲੀਲਾ ਸਮਾਪਤ ਕਰ ਲਈ ਤੇ ਉਹਦੇ ਅਸੀਂ ਹੁਣ FIR lodge ਆ ਤੇ ਰੇਡ ਕਰ ਰਹੇ ਹਾਂ। ਸਰ, ਗਾਲੀ ਗਲੋਚ ਕਰਨਾ ਇੱਕ, ਆਪਾਂ ਜੇ ਇੱਕ ਹਿੱਟ ਕਰਨਾ ਔਰ ਇੱਕ ਵਾਕ ਜਿਹੜਾ ਬੋਲਣਾ ਨਾ ਕਿਸੇ ਨੂੰ, ਉਹ ਉਦੋਂ ਵੀ ਵੱਧ ਜਿਹੜਾ ਆਘਾਤ ਕਰਦਾ। ਉਹਨਾਂ ਨੂੰ ਬੋਲਦੇ ਸੀਗੇ ਉਹ ਆ ਕੇ, ਉਹਨੇ ਘਰ ਆ ਕੇ ਦੱਸਿਆ ਵੀ ਇਦਾਂ ਦਾ ਮੈਨੂੰ ਵੀ ਟੌਰਚਰ ਕਰਦੇ। ਫਿਰ ਲੌਜ ਆ, ਰੇਡ ਕੀਤੇ ਜਾ ਰਹੇ ਆ ਤੇ ਜਲਦੀ ਅਰੈਸਟ ਕਰ ਲਾਂਗੇ।